ਕਾਂਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹਉ, ਪਿਰ ਦੇਖਣ ਕੀ ਆਸ। ਧੰਨ ਧੰਨ ਬਾਬਾ ਫ਼ਰੀਦ ਜੀ, ਉਹਨਾਂ ਦੇ ਸ਼ਲੋਕਾਂ ਦੇ ਵਿੱਚ ਸ਼ਲੋਕ ਨੰਬਰ ਇਕਾਨਵੇਂ। ਇਹ ਜੋ ਸ਼ਲੋਕ ਹੈ, ਇਸ ਸ਼ਲੋਕ ਦੇ ਨਾਲ ਇੱਕ ਤਸਵੀਰ ਤਕਰੀਬਨ ਸਾਡੇ ਘਰਾਂ ਦੇ ਵਿੱਚ ਆਮ ਹੀ ਮਿਲ ਜਾਂਦੀ ਆ ਅਤੇ ਕਈ ਵਾਰ ਇਹਦੇ ਸ਼ਬਦੀ ਅਰਥ ਕੀਤੇ ਜਾਂਦੇ ਨੇ ਸ਼ਲੋਕ ਦੇ ਕਿ ਬਿਰਧ ਅਵਸਥਾ ਦੇ ਵਿੱਚ ਬਾਬਾ ਫ਼ਰੀਦ ਜੀ ਇਤਨੇ ਬਿਰਧ ਹੋ ਚੁੱਕੇ ਨੇ ਕਿ ਉਹਨਾਂ ਦੇ ਸਰੀਰ ਦਾ ਮਾਸ ਇੱਕ ਕਾਂ ਖਾ ਰਿਹਾ ਏ ਅਤੇ ਠੂੰਗੇ ਮਾਰ ਰਿਹਾ ਏ। ਬਾਬਾ ਫ਼ਰੀਦ ਜੀ ਉਸ ਕਾਂ ਨੂੰ ਸੰਬੋਧਨ ਕਰਦੇ ਨੇ ਅਤੇ ਕਹਿੰਦੇ ਨੇ ਕਿ ਹੇ ਕਾਂ, ਤੂੰ ਮੇਰੇ ਸਰੀਰ ਦਾ ਸਾਰਾ ਮਾਸ ਖਾ ਰਿਹਾ ਏ, ਠੂੰਗੇ ਮਾਰ ਰਿਹਾ ਏ, ਪਰ ਇਹ ਜੋ ਮੇਰੀਆਂ ਦੋ ਅੱਖਾਂ ਏ ਨਾ, ਆਪਾਂ ਤਸਵੀਰ ਦੇ ਵਿੱਚ ਦੇਖਦੇ ਹਾਂ ਬਾਬਾ ਫ਼ਰੀਦ ਜੀ ਦੋ ਉਂਗਲਾਂ ਅੱਖਾਂ ਦੇ ਵੱਲ ਕਰਦੇ ਨੇ ਅਤੇ ਕਾਂ ਨੂੰ ਸੰਬੋਧਨ ਕਰਦੇ ਨੇ ਕਿ ਇਹ ਅੱਖਾਂ ਛੱਡ ਦੇ, ਇਹ ਅੱਖਾਂ ਨੂੰ ਨਾ ਖਾਈਂ। ਕਿਉਂ? ਕਿਉਂਕਿ ਇਹਨਾਂ ਅੱਖਾਂ ਦੇ ਨਾਲ ਮੈਂ ਉਸ ਪਿਆਰੇ ਨੂੰ ਵੇਖਣਾ ਹੈ, ਉਸ ਪਿਆਰੇ ਨੂੰ ਦੇਖਣ ਦੀ, ਦਰਸ਼ਨਾਂ ਦੀ ਤਾਂਘ ਆ। ਜ਼ਿਆਦਾਤਰ ਇਹ ਅਰਥ ਕੀਤੇ ਜਾਂਦੇ ਨੇ ਅਤੇ ਇਹਦਾ ਪ੍ਰਚਾਰ ਵੀ ਕੀਤਾ ਗਿਆ ਹੈ। ਅੱਜ ਆਪਾਂ ਇਸ ਸ਼ਲੋਕ ਨੂੰ ਵਿਚਾਰਨ ਦਾ ਯਤਨ ਕਰਨਾ ਹੈ ਕਿ ਕੀ ਵਾਕਿਆ ਹੀ ਬਿਰਧ ਅਵਸਥਾ ਦੇ ਵਿੱਚ ਬਾਬਾ ਫ਼ਰੀਦ ਜੀ ਨੂੰ ਕਾਂ ਠੂੰਗੇ ਮਾਰਦਾ ਸੀ, ਉਹਨਾਂ ਦੇ ਸਰੀਰ ਦਾ ਮਾਸ ਖਾਂਦਾ ਸੀ। ਸੋ ਜਦੋਂ ਅਸੀਂ ਦੇਖਣ ਦਾ ਯਤਨ ਕਰਾਂਗੇ ਇਸ ਸ਼ਲੋਕ ਨੂੰ ਸਭ ਤੋਂ ਪਹਿਲਾਂ, ਕਿਉਂਕਿ ਮਨੁੱਖ ਇੱਕ ਪਰਿਵਾਰ ਦੇ ਵਿੱਚ ਵੀ ਰਹਿੰਦਾ ਹੈ, ਸਮਾਜ ਦੇ ਵਿੱਚ ਵੀ ਰਹਿੰਦਾ ਹੈ, ਸਾਡੇ ਘਰਾਂ ਦੇ ਵਿੱਚ ਵੀ ਬਜ਼ੁਰਗ ਨੇ, ਪਰ ਜਦੋਂ ਆਪਾਂ ਬਾਬਾ ਫ਼ਰੀਦ ਜੀ ਦਾ ਜੀਵਨ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਕਿਤੇ ਵੀ ਨਹੀਂ ਇਹ ਮਿਲਦਾ ਕਿ ਇਤਨਾ ਉਹਨਾਂ ਦਾ ਸਰੀਰ ਬਿਰਧ ਹੋ ਗਿਆ ਹੋਵੇ ਅਤੇ ਉਹ ਜੰਗਲਾਂ ਦੇ ਵਿੱਚ ਬੈਠੇ ਹੋਣ ਤੇ ਇੱਕ ਕਾਂ ਠੂੰਗੇ ਮਾਰ ਰਿਹਾ ਹੋਵੇ। ਕੀ ਬਾਬਾ ਫ਼ਰੀਦ ਜੀ ਜਦੋਂ ਬਿਰਧ ਸਨ, ਉਹਨਾਂ ਦੇ ਪਰਿਵਾਰ ਨੇ ਉਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ? ਕੀ ਬਾਬਾ ਫ਼ਰੀਦ ਜੀ ਨੂੰ ਘਰੋਂ ਕੱਢ ਦਿੱਤਾ ਗਿਆ? ਕੀ ਉਹ ਪਰਿਵਾਰ ਦੇ ਨਾਲ ਨਹੀਂ ਸਨ ਰਹਿੰਦੇ ਨਹੀਂ ਸਨ ਰਹਿੰਦੇ? ਅਤੇ ਕੀ ਉਹਨਾਂ ਦਾ ਸਰੀਰ ਵਾਕਿਆ ਹੀ ਇੰਨਾ ਬਿਰਧ ਹੋ ਚੁੱਕਾ ਸੀ ਕਿ ਉਹ ਆਪਣੇ ਸਰੀਰ ਦੀ ਰੱਖਿਆ ਕਰਨ ਦੇ ਵੀ ਸਮਰੱਥ ਨਹੀਂ ਸਨ? ਇਹ ਸਾਰੇ ਸਵਾਲ ਪੈਦਾ ਹੋਣਗੇ ਕਿ ਵਾਕਿਆ ਹੀ ਬਾਬਾ ਫ਼ਰੀਦ ਜੀ ਦਾ ਜੋ ਅੰਤਿਮ ਸਮਾਂ ਸੀ ਉਹ ਇਤਨਾ ਭਿਆਨਕ ਸੀ ਕਿ ਇੱਕ ਕਾਂ ਤੱਕ ਨੂੰ ਉਹ ਨਹੀਂ ਰੋਕ ਪਾ ਰਹੇ ਕਿ ਮੇਰੇ ਸਰੀਰ ਦਾ ਮਾਸ ਨਾ ਖਾ। ਨਹੀਂ ਸੰਗਤ ਜੀ, ਬਾਬਾ ਫ਼ਰੀਦ ਜੀ ਦਾ ਜੀਵਨ ਉਸ ਪਰਮੇਸ਼ਰ ਦੀ ਰਜ਼ਾ ਦੇ ਵਿੱਚ, ਉਸ ਪਰਮੇਸ਼ਰ ਦੇ ਸਿਮਰਨ ਦੇ ਵਿੱਚ ਬੜਾ ਹੀ ਆਨੰਦਮਈ ਉਹਨਾਂ ਨੇ ਆਪਣੇ ਜੀਵਨ ਨੂੰ ਬਤੀਤ ਕੀਤਾ ਹੈ। ਅਸਲ ਦੇ ਵਿੱਚ ਜਦੋਂ ਆਪਾਂ ਬਾਬਾ ਫ਼ਰੀਦ ਜੀ ਦਾ ਸ਼ਲੋਕ ਨੰਬਰ ਇਕਾਨਵੇਂ ਨੂੰ ਵਿਚਾਰਦੇ ਹਾਂ ਤਾਂ ਉਹਦੇ ਵਿੱਚ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ ਹੈ ਕਿ ਉਹ ਕਿਹੜੇ ਕਾਂ ਨੇ ਜਿਨ੍ਹਾਂ ਨੂੰ ਬਾਬਾ ਫ਼ਰੀਦ ਜੀ ਸੰਬੋਧਨ ਕਰ ਰਹੇ ਨੇ ਅਤੇ ਉਹ ਕਿਹੜੇ ਕਾਂ ਨੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਮਾ ਜਿਹੜੇ ਕਾਂ ਬਾਬਾ ਫ਼ਰੀਦ ਜੀ ਦੇ ਸਰੀਰ ਦਾ ਮਾਸ ਖਾ ਰਹੇ ਨੇ। ਹੁਣ ਬਾਬਾ ਫ਼ਰੀਦ ਜੀ ਕਿਸ ਕਾਂ ਨੂੰ ਸੰਬੋਧਨ ਕਰਦੇ ਨੇ, ਆਓ ਸ਼ਲੋਕ ਦੇ ਵਿੱਚ ਦੇਖਣ ਦਾ ਯਤਨ ਕਰਦੇ ਹਾਂ। ਕਾਂਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ। ਕਾਗਾ ਦਾ ਅਰਥ ਹੈ ਕਾਂ, ਕਰੰਗ ਦਾ ਅਰਥ ਹੈ ਇੱਕ ਪਿੰਜਰ। ਉਹ ਸਰੀਰ ਜਿਹੜਾ ਬੜਾ ਬਿਰਧ ਹੋਣ ਕਰਕੇ ਬਹੁਤ ਲਿੱਸਾ ਹੋ ਚੁੱਕਾ ਹੈ ਤੇ ਬਾਬਾ ਫ਼ਰੀਦ ਜੀ ਕਾਂ ਨੂੰ ਕਹਿ ਰਹੇ ਨੇ ਕਿ ਮੇਰੇ ਪਿੰਜਰ ਨੂੰ ਤੂੰ ਫੋਲ ਮਾਰਿਆ ਏ, ਸਗਲਾ ਖਾਇਆ ਮਾਸ, ਇਸ ਸਰੀਰ ਦਾ ਸਾਰਾ ਮਾਸ ਖਾ ਲਿਆ ਏ। ਹੁਣ ਕਾਂ ਕੌਣ ਆ? ਕੀ ਵਾਕਿਆ ਇਹ ਦੁਨਿਆਵੀ ਪੰਛੀ ਹੈ? ਨਹੀਂ। ਇੱਥੇ ਕਾਂ ਕਿਹਾ ਗਿਆ ਹੈ ਵਿਸ਼ੇ ਵਿਕਾਰਾਂ ਨੂੰ, ਦੁਨਿਆਵੀ ਪਦਾਰਥਾਂ ਦੇ ਜੋ ਚਸਕੇ ਨੇ, ਜਿਹੜੇ ਕਿ ਹਰ ਸਮੇਂ ਬੰਦਾ ਲੋਚਦਾ ਰਹਿੰਦਾ ਏ, ਉਹਨਾਂ ਦੀ ਗੱਲ ਬਾਬਾ ਫ਼ਰੀਦ ਜੀ ਕਰ ਰਹੇ ਨੇ ਕਿ ਹੇ ਦੁਨਿਆਵੀ ਪਦਾਰਥਾਂ ਦੇ ਚਸਕੇ, ਵਿਸ਼ੇ ਵਿਕਾਰ ਅਜੇ ਵੀ ਇਸ ਲਿੱਸੇ ਅਤੇ ਬਿਰਧ ਹੋਏ ਸਰੀਰ ਨੂੰ ਚੋਭਾਂ ਮਾਰ ਰਹੇ ਨੇ ਅਤੇ ਇਸ ਭੌਂਕੇ ਸਰੀਰ ਦੀ ਸਾਰੀ ਸਤਿਆ ਇਹਨਾਂ ਵਿਕਾਰਾਂ ਨੇ ਜਿਹੜੀ ਹੈ ਖਿੱਚ ਲਈ ਆ। ਇਸ ਅਵਸਥਾ ਦੇ ਵਿੱਚ ਵੀ ਇਹ ਵਿਕਾਰਾਂ ਦਾ ਜਿਹੜਾ ਮੋਹ ਆ ਉਹ ਨਹੀਂ ਜਾ ਰਿਹਾ। ਇਹ ਕਾਂ ਰੂਪੀ ਵਿਕਾਰ ਅਜੇ ਵੀ ਮੇਰੇ ਸਰੀਰ ਨੂੰ ਠੂੰਗੇ ਮਾਰ ਮਾਰ ਕੇ ਖੋਖਲਾ ਕਰ ਰਹੇ ਨੇ। ਅਤੇ ਅੱਗੇ ਬਾਬਾ ਫ਼ਰੀਦ ਜੀ ਕਹਿੰਦੇ ਨੇ, ਇਹ ਦੋਇ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਰੱਬ ਕਰਕੇ ਕੋਈ ਵਿਕਾਰ, ਕੋਈ ਚਸਕਾ ਮੇਰੀਆਂ ਅੱਖਾਂ ਨੂੰ ਨਾ ਛੂਏ, ਕਿਉਂਕਿ ਇਹਨਾਂ ਅੱਖਾਂ ਦੇ ਨਾਲ ਮੈਂ ਉਸ ਪਰਮੇਸ਼ਰ ਨੂੰ ਦੇਖਣਾ ਏ। ਉਸ ਪਰਮੇਸ਼ਰ ਨੂੰ ਵੇਖਣ ਦੀ ਤਾਂਘ ਜਿਹੜੀ ਹੈ ਨਾ, ਉਹ ਮੈਨੂੰ ਲੱਗੀ ਹੋਈ ਆ। ਹੁਣ ਜਦੋਂ ਅਸੀਂ ਆਨੰਦ ਸਾਹਿਬ ਦਾ ਪਾਠ ਕਰਦੇ ਹਾਂ, ਉਸ ਦੇ ਵਿੱਚ ਵੀ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਅੱਖਾਂ ਨੂੰ ਸੰਬੋਧਨ ਕੀਤਾ ਹੈ, ਕਿਉਂਕਿ ਅੱਖਾਂ ਦਾ ਸੰਬੰਧ ਦੇਖਣ ਦੇ ਨਾਲ। ਏ ਨੇਤਰੋ ਮੇਰੇ ਹਰ ਤੁਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਜਿਹੜਾ ਪਰਮੇਸ਼ਰ ਦਾ ਪਿਆਰਾ ਏ, ਉਹ ਇਹਨਾਂ ਅੱਖਾਂ ਦੇ ਨਾਲ ਹਰ ਪਾਸੇ, ਹਰ ਜਗ੍ਹਾ, ਚਾਹੇ ਕੋਈ ਉੱਚਾ ਏ, ਨੀਵਾਂ ਏ, ਮਾੜਾ ਏ, ਚੰਗਾ ਏ, ਅਮੀਰ ਆ, ਗਰੀਬ ਆ, ਹਰੇਕ ਨੂੰ ਬਰਾਬਰ ਸਮਝਦਾ ਹੋਇਆ ਹਰੇਕ ਦੇ ਵਿੱਚ ਹੀ ਉਸ ਪਰਮੇਸ਼ਰ ਦੀ ਜੋਤ ਨੂੰ ਜਿਹੜਾ ਏ ਦੇਖਦਾ ਏ, ਉਹਦੇ ਦਰਸ਼ਨ ਕਰਦਾ ਏ ਅਤੇ ਉਹ ਮਾਨਸਿਕ ਅਵਸਥਾ ਦੇ ਵਿੱਚ ਇੰਨਾ ਉੱਚਾ ਹੋ ਚੁੱਕਾ ਏ, ਉਹ ਦੇਖਦਾ ਏ ਕਿ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮਹਿ ਚਾਨਣ ਹੋਏ। ਸੋ ਅੱਖਾਂ ਦੇ ਨਾਲ ਬਾਬਾ ਫ਼ਰੀਦ ਜੀ ਕਹਿ ਰਹੇ ਨੇ ਕਿ ਮੈਂ ਉਸ ਪਰਮੇਸ਼ਰ ਨੂੰ ਦੇਖਣਾ ਏ, ਉਸ ਪਰਮੇਸ਼ਰ ਨੂੰ ਤੱਕਣਾ ਏ, ਇਸ ਕਰਕੇ ਇਹਨਾਂ ਅੱਖਾਂ ਨੂੰ ਜਿਹੜਾ ਏ, ਹੇ ਵਿਕਾਰ, ਕਾਂ ਰੂਪੀ ਵਿਕਾਰ, ਮੇਰੇ ਇਹਨਾਂ ਅੱਖਾਂ ਨੂੰ ਜਿਹੜਾ ਹੈ ਨਾ ਉਹ ਨਾ ਛੇੜ।
ਜਦੋਂ ਅਸੀਂ ਬਾਬਾ ਫ਼ਰੀਦ ਜੀ ਦਾ ਜੋ ਇਕਾਨਵੇਂ ਨੰਬਰ ਸ਼ਲੋਕ ਹੈ ਨਾ, ਇਹਦੇ ਤੋਂ ਅਗਲਾ ਸ਼ਲੋਕ ਹੈ ਇੱਕ ਬਾਨਵੇਂ, ਉਹਨੂੰ ਵੀ ਨਾਲ ਵਿਚਾਰਨ ਦਾ ਯਤਨ ਕਰਾਂਗੇ ਤਾਂ ਜਿਹੜੀ ਬਾਬਾ ਫ਼ਰੀਦ ਜੀ ਦੀ ਵਿਚਾਰ ਆ, ਜੋ ਸਾਨੂੰ ਸਮਝਾਉਣਾ ਚਾਹੁੰਦੇ, ਉਹ ਹੋਰ ਥੋੜ੍ਹੀ ਸਪਸ਼ਟ ਹੋ ਜਾਏਗੀ। ਬਾਨਵੇਂ ਨੰਬਰ ਸ਼ਲੋਕ ਦੇ ਵਿੱਚ ਵੀ ਬਾਬਾ ਫ਼ਰੀਦ ਜੀ ਕਹਿੰਦੇ ਨੇ, ਕਾਂਗਾ ਚੂੰਡ ਨਾ ਪਿੰਜਰਾ। ਚੂੰਡ ਦਾ ਅਰਥ ਹੈ ਠੂੰਗੇ ਨਾ ਮਾਰ। ਆਪਣੀਆਂ ਚੁੰਝਾਂ ਦੇ ਨਾਲ ਇਸ ਸਰੀਰ ਦੇ ਵਿੱਚੋਂ ਇਹਨੂੰ ਠੂੰਗਣ ਦਾ ਜਿਹੜਾ ਹੈ ਉਹ ਖਾਣ ਦਾ ਯਤਨ ਨਾ ਕਰ। ਕਾਂਗਾ ਹੇ ਕਾਂ, ਚੂੰਡ ਨਾ ਪਿੰਜਰਾ, ਬਸੇ ਤਾਂ ਉੱਡਰ ਜਾਹੇ। ਬਸੇ ਦਾ ਅਰਥ ਜੇ ਤੇਰੇ ਵੱਸ ਦੇ ਵਿੱਚ ਆ ਤਾਂ ਉੱਡ ਜਾ, ਦੂਰ ਚਲਿਆ ਜਾ, ਕਿਉਂਕਿ ਜਿਤ ਪਿੰਜਰੇ ਮੇਰਾ ਸਹ ਵਸੈ, ਮਾਸ ਨਾ ਤਿਦੂ ਖਾਹੇ। ਜਿਸ ਸਰੀਰ ਦੇ ਵਿੱਚ ਮੇਰਾ ਖਸਮ ਪ੍ਰਭੂ ਵਸਦਾ ਏ, ਉਸ ਵਿੱਚੋਂ ਮਾਸ ਖਾਣ ਦਾ ਯਤਨ ਨਾ ਕਰ। ਵਿਕਾਰ ਰੂਪੀ ਕਾਂ, ਇਹ ਜਿਹੜੇ ਵਿਸ਼ਿਆਂ ਦੇ ਚਸਕੇ ਆ, ਮੇਰੇ ਸਰੀਰ ਨੂੰ ਵਾਰ-ਵਾਰ ਚੋਭਾ ਮਾਰ ਰਹੇ ਨੇ, ਠੂੰਗੇ ਮਾਰ ਰਹੇ ਨੇ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਉੱਠ ਜਾਓ, ਚਲੇ ਜਾਓ, ਮੇਰੇ ਸਰੀਰ ਦੀ ਖਲਾਸੀ ਕਰ ਦਿਓ, ਕਿਉਂਕਿ ਇਸ ਸਰੀਰ ਦੇ ਵਿੱਚ ਤਾਂ ਮੇਰਾ ਪ੍ਰਭੂ ਪਿਆਰਾ ਜਿਹੜਾ ਪ੍ਰੀਤਮ ਆ ਉਹ ਵਸ ਰਿਹਾ ਹੈ। ਤੂੰ ਇਸ ਨੂੰ ਵਿਸ਼ੇ ਵਿਕਾਰਾਂ ਵੱਲ ਪ੍ਰੇਰਨ ਦਾ ਯਤਨ ਨਾ ਕਰ। ਸੋ ਇਹਨਾਂ ਸ਼ਲੋਕਾਂ ਦੇ ਵਿੱਚ ਸਪਸ਼ਟ ਹੋ ਜਾਂਦਾ ਹੈ ਕਿ ਬਾਬਾ ਫ਼ਰੀਦ ਜੀ ਵਿਕਾਰਾਂ ਤੋਂ ਖਲਾਸੀ ਦੀ ਗੱਲ ਕਰ ਰਹੇ ਨੇ ਕਿ ਜਦੋਂ ਤੱਕ ਬੰਦਾ ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਹੈ, ਵਿਸ਼ੇ ਵਿਕਾਰਾਂ ਦੇ ਵਿੱਚ ਗਲਤਾਨ ਆ, ਉਦੋਂ ਤੱਕ ਪਰਮੇਸ਼ਰ ਦੇ ਦਰਸ਼ਨ ਨਹੀਂ ਹੋ ਸਕਦੇ। ਪਰਮੇਸ਼ਰ ਦੇ ਦਰਸ਼ਨ ਕਰਨ ਦੇ ਲਈ ਵਿਸ਼ੇ ਵਿਕਾਰਾਂ ਤੋਂ ਮੁਕਤੀ ਜਿਹੜੀ ਹੈ ਨਾ ਉਹ ਬੜੀ ਜ਼ਰੂਰੀ ਹੈ, ਅਤੇ ਵਿਸ਼ੇ ਵਿਕਾਰਾਂ ਤੋਂ ਮੁਕਤੀ ਮੁਕਤੀ ਜਿਹੜੀ ਉਹ ਗੁਰੂ ਦੀ ਬਖਸ਼ਿਸ਼ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਹੀ ਹੁੰਦੀ ਹੈ। ਅਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਨਾ ਸੰਗਤ ਜੀ, ਫਿਰ ਬੰਦਾ ਕਹਿੰਦਾ ਹੈ ਕਿ ਨਸ ਵੰਝੋ ਕਿਲ ਵੇਖੋ ਕਰਤਾ ਘਰ ਆਇਆ। ਹੇ ਪਾਪ, ਹੇ ਵਿਕਾਰ, ਤੁਸੀਂ ਮੇਰੇ ਹਿਰਦੇ ਰੂਪੀ ਘਰ ਦੇ ਵਿੱਚੋਂ ਨਿਕਲ ਜਾਓ, ਕਿਉਂਕਿ ਮੇਰਾ ਪ੍ਰੀਤਮ ਜਿਹੜਾ ਨਾ ਮੇਰੇ ਹਿਰਦੇ ਰੂਪੀ ਘਰ ਦੇ ਵਿੱਚ ਆ ਰਿਹਾ ਹੈ। ਸੋ ਇਹ ਸੀ ਅੱਜ ਦੇ ਇਹਨਾਂ ਸ਼ਲੋਕਾਂ ਦੀ ਵਿਚਾਰ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।